ਤੁਹਾਡਾ?
ਮੇਰਾ ਨਾਮ ਯੋਗੇਸ਼ ਕੁਮਾਰ ਹੈ ਜੀ।
ਹਾਂਜੀ।
ਤੇ ਇੱਥੇ ਲਾਈਟ ਦਾ ਬਹੁਤ ਮਾੜਾ ਪ੍ਰਬੰਧ ਆ, ਯਾਨੀ ਕਿ ਨਰਸਾਂ ਵੀ ਜਿਹੜੀਆਂ ਵਾ ਉਹ ਕੀ ਕਰਨ, ਨਾ ਇੰਜੈਕਸ਼ਨ ਕਿਸੇ ਮਰੀਜ਼ ਨੂੰ ਲੱਗਦਾ ਤੇ ਨਾ ਹੀ ਇੱਥੇ ਕੋਈ ਜ਼ਿੰਮੇਵਾਰੀ ਲੈਂਦਾ।
ਇਹ ਕਿਹੜੀ ਜਗ੍ਹਾ ਹੈ ਕਲਾਨੌਰ ਦੀ, ਕੀ ਹੈ?
ਕਲਾਨੌਰ ਸਿਵਲ ਹਸਪੀਟਲ ਹੈ।
ਹਾਂਜੀ।
ਹਾਂਜੀ।
ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਇਸ ਹਸਪੀਟਲ ਦੇ ਬਾਰੇ ਵਿੱਚ ਉਹਨਾਂ ਨੂੰ ਕੁਛ ਸੋਚਣਾ ਚਾਹੀਦਾ ਕਿ ਆਪਣਾ ਮਰੀਜ਼ ਬੇਚੈਨ ਹੋਣ ਡੇ ਨੇ ਕਿ ਬਿਨਾਂ ਲਾਈਟ ਤੋਂ ਬਗੈਰ, ਤੇ ਕੋਈ ਸੁਣਵਾਈ ਨਹੀਂ ਹੈਗੀ।
ਸ਼ਰਮਾ।
ਕੀ ਪ੍ਰੋਬਲਮ ਆ?
ਪ੍ਰੋਬਲਮ ਇਹ ਹੈ ਕਿ ਇੱਥੇ ਸਰਕਾਰੀ ਹੋਸਪਿਟਲ ਲਾਈਟ ਦਾ ਕੋਈ ਇੰਤਜ਼ਾਮ ਹੈ ਨਹੀਂ ਜੇ।
ਕਿਹੜੀ ਜਗ੍ਹਾ ਖਲੋਤੇ ਹੋ?
ਕਲਾਨੌਰ ਸਰਕਾਰੀ ਸਿਵਲ ਹੋਸਪਿਟਲ।
ਕਿੰਨੇ ਟਾਈਮ ਤੋਂ ਲਾਈਟ ਬੰਦ ਆ?
ਲਾਈਟ ਤਕਰੀਬਨ ਸ਼ਾਮ ਤੋਂ ਹੀ ਬੰਦ ਹੋਈ ਦੀ ਆ।
ਤੇ ਕੋਈ ਪ੍ਰਬੰਧ ਜਨਰੇਟਰ ਦਾ ਕੋਈ ਨਹੀਂ ਇਹਨਾਂ ਕੋਲ?
ਜਨਰੇਟਰ ਦਾ ਪ੍ਰਬੰਧ ਹੈਗਾ ਹੈ, ਬਸ ਵਾਰਡਾਂ 'ਚ ਬੱਤੀ ਹੈ ਨਹੀਂ ਆ, ਬਾਕੀ ਬੱਤੀ ਹੈਗੀ ਦੀ ਆ।
ਜਿਹੜੇ ਮਰੀਜ਼ ਆ, ਉਹਨਾਂ ਨੂੰ ਕਿੱਦਾਂ ਮਤਲਬ ਡੀਲ ਕਰ ਰਹੇ ਨੇ ਡਾਕਟਰ?
ਉਹ ਫਿਰ ਡਾਕਟਰ
ਬਿਨਾਂ ਕਿੱਦਾਂ ਇੰਜੈਕਸ਼ਨ ਲਗਾ ਰਹੇ ਨੇ ਜਾਂ ਕੀ ਕਰ ਰਹੇ ਨੇ?
ਐਮਰਜੈਂਸੀ ਵਾਰਡਾਂ 'ਚ ਹੈਗੀ ਦੀ ਆ ਲਾਈਟ ਤੇ ਉੱਥੇ ਫਿਰ ਵਾਰੋ ਵਾਰੀ ਸਿਰ ਕਰਦੇ ਪਏ ਆ ਉਹਨਾਂ ਦਾ।
ਜਿਹੜੇ ਵਾਰਡ ਦੇ ਵਿੱਚ ਤੁਸੀਂ ਬੈਠੇ ਹੋ ਤੇ ਤੁਹਾਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਨਾ ਤੇ ਉੱਥੇ ਬੱਤੀ ਚੱਲਦੀ ਪਈ ਜੇ ਤੇ ਨਾ ਹੀ ਉੱਥੇ ਪੱਖਾ ਪੁੱਖਾ ਚੱਲਦਾ ਪਿਆ ਵਾ, ਇਸ ਲਈ ਫਿਰ ਉਹਨੂੰ ਐਮਰਜੈਂਸੀ ਵਾਰਡ 'ਚ ਉਹਦਾ ਇਲਾਜ ਚੱਲਦਾ ਪਿਆ ਹੁਣ।
ਤੇ ਡਾਕਟਰ ਕਿੰਨੇ ਕੁ ਮਤਲਬ ਇੱਥੇ ਜਿਹੜੇ ਹੈਗੇ ਨੇ ਇਸ ਵੇਲੇ ਮੌਜੂਦ?
ਇਸ ਵੇਲੇ ਮੌਜੂਦ ਕੋਈ ਐਮਰਜੈਂਸੀ ਡਾਕਟਰ ਨਹੀਂ ਹੈ, ਬਸ ਇੱਕ ਨਰਸ ਹੈਗੇ ਦੇ ਆ, ਉਹ ਕਰਦੇ ਪਏ ਆ ਟਰੀਟਮੈਂਟ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਚਾਹੁੰਦੇ ਆ ਕਿ ਬਹੁਤ ਮਤਲਬ ਵੱਡਾ ਹੈਗਾ ਦਾ ਇਹ ਹੋਸਪਿਟਲ ਸਰਕਾਰੀ ਕਲਾਨੌਰ ਵਿਖੇ, ਤੇ ਇੱਥੇ ਵੱਧ ਤੋਂ ਵੱਧ ਡਾਕਟਰ ਹੋਣ ਤੇ ਐਮਰਜੈਂਸੀ ਹਰ ਇੱਕ ਸੁਵਿਧਾ ਹੋਣੀ ਚਾਹੀਦੀ ਆ। ਲਾਈਟ ਦਾ ਪੂਰਾ ਮਤਲਬ ਪ੍ਰਬੰਧ ਹੋਣਾ ਚਾਹੀਦਾ ਵਾ ਤੇ ਬਾਕੀ ਵੀ ਹੋਰ ਜ਼ਰੂਰਤਾਂ।
ਕੀ ਹੋਇਆ ਹੈ ਤੁਹਾਨੂੰ?
ਬੁਖਾਰ ਹੋਏ ਸਾਨੂੰ।
ਤੇ ਬੱਤੀ ਬੁੱਤੀ ਦਾ ਕੀ ਪ੍ਰਬੰਧ ਆ?
ਬੱਤੀ ਨਹੀਂ ਆਉਂਦੀ ਜੀ ਸਾਡੇ ਇੱਧਰ।
ਕਿੰਨਾ ਚਿਰ ਹੋ ਗਿਆ?
ਬੱਤੀ ਨੂੰ ਹੋ ਗਿਆ 5-6 ਵਜੇ ਨਾਲ ਗਈ ਦੀ ਬੱਤੀ।
ਤੇ ਫਿਰ ਹਨੇਰੇ ਦੇ ਵਿੱਚ ਟੀਕਾ ਟੂਕਾ ਕਿੱਦਾਂ ਲਾਉਣ ਡੇ ਨੇ ਫਿਰ?
ਆਹੋ, ਤੇ ਇਹਨਾਂ ਨੂੰ ਚਾਹੀਦਾ ਨਾ ਹੁਣ ਅਸੀਂ ਕੀ ਕਰ ਸਕਦੇ ਹਾਂ।
ਕੀ ਤੁਸੀਂ ਮਤਲਬ ਕਿ ਸਰਕਾਰ ਕੋਲ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਵੀ ਬੱਤੀ ਆ ਜਾਏ ਤੇ ਚਲੋ ਚੰਗਾ ਸਗੋਂ ਰਾਤ ਸੌਖੀ ਨਿਕਲ ਜਾਏਗੀ।
ਹੋਰ ਕੀ ਤੁਹਾਨੂੰ ਸਮੱਸਿਆ ਇੱਥੇ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਕੋਈ?
ਨਹੀਂ ਨਹੀਂ, ਕੁਛ ਨਹੀਂ।